ਪੈਂਤੀ ਹਜ਼ਾਰ ਸਿੰਘਾਂ ਸ਼ਹੀਦਾਂ ਦੀ ਪਾਵਨ ਧਰਤੀ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਵੱਡਾ ਘੱਲੂਘਾਰਾ ਵਿਖੇ ਹਰ ਸਾਲ ਦੀ ਤਰ੍ਹਾਂ ਲੋੜਵੰਦ ਲੜਕੀਆਂ ਦੇ ਵਿਆਹ ਸਮਾਗਮ ਕੀਤੇ ਗਏ। ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਦੀ ਸਰਪ੍ਰਸਤੀ ਹੇਠ ਵੱਡਾ ਘੱਲੂਘਾਰਾ ਕਲੱਬ ਰੋਹੀੜਾ ਦੇ ਵੱਲੋਂ ਇਸ ਵਾਰ ਵੀ ਅੱਠ ਲੋੜਵੰਦ ਲੜਕੀਆਂ ਦੇ ਵਿਆਹ ਕੀਤੇ ਗਏ। ਸਾਰੀਆਂ ਹੀ ਲੜਕੀਆਂ ਨੂੰ ਘਰ ਦੀ ਜ਼ਰੂਰਤ ਦਾ ਸਮਾਨ ਵੀ ਦਿੱਤਾ ਗਿਆ। ਇਸ ਮੌਕੇ ਆਈਆਂ ਹੋਈਆਂ ਸੰਗਤਾਂ ਦੇ ਲਈ ਗੁਰੂ ਕੇ ਲੰਗਰ ਅਤੁੱਟ ਵਰਤਾਏ ਗਏ। ਸੇਵਾਦਾਰਾਂ ਵੱਲੋਂ ਸੁਚੱਜੇ ਢੰਗ ਨਾਲ ਆਪੋ ਆਪਣੀਆਂ ਡਿਊਟੀਆਂ ਨਿਭਾ ਕੇ ਇਹਨਾਂ ਸਮਾਗਮਾਂ ਨੂੰ ਸਫਲ ਬਣਾਇਆ ਗਿਆ। ਇਸ ਮੌਕੇ ਸੰਗਤਾਂ ਤੋਂ ਇਲਾਵਾ ਇਲਾਕੇ ਦੇ ਪਤਵੰਤੇ ਸੱਜਣ ਸ਼ਾਮਲ ਹੋਏ। ਉੱਥੇ ਹੀ ਇਸ ਮੌਕੇ D S P Shri Atish Bhatia ਨੇ ਵੀ ਖਾਸ ਤੌਰ ਤੇ ਇਸ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕੀਤੀ। ਪ੍ਰਬੰਧਕਾਂ ਵੱਲੋਂ ਉਹਨਾਂ ਨੂੰ ਇਸ ਸਮਾਗਮ ਵਿੱਚ ਪਹੁੰਚਣ ਤੇ ਉਹਨਾਂ ਦਾ ਵਿਸ਼ੇਸ਼ ਤੌਰ ਤੇ ਸਨਮਾਨ ਵੀ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸ੍ਰੀ ਆਤਿਸ਼ ਭਾਟੀਆ ਨੇ ਲੋੜਵੰਦ ਲੜਕੀਆਂ ਦੇ ਇਸ ਵਿਆਹ ਸਮਾਗਮ ਦੇ ਕਾਰਜ ਦੀ ਭਰਪੂਰ ਸ਼ਲਾਘਾ ਵੀ ਕੀਤੀ।
ਦੇਖੋ, ਮਾਨਯੋਗ ਐਸਐਸਪੀ ਸਾਹਿਬ ਮਲੇਰਕੋਟਲਾ ਜੀ ਦੇ ਬਿਹਾਫ ਤੇ ਅੱਜ ਮੈਨੂੰ ਵੱਡਾ ਘੱਲੂਘਾਰਾ ਗੁਰਦੁਆਰਾ ਸਾਹਿਬ 'ਚ ਜਿਹੜਾ ਆਪਣੇ ਵੱਡਾ ਘੱਲੂਘਾਰਾ ਕਲੱਬ ਵੱਲੋਂ ਜਿਹੜੀਆਂ ਬੱਚੀਆਂ ਦਾ ਇੱਥੇ ਵਿਆਹ ਕਰਾਇਆ ਜਾ ਰਿਹਾ ਹੈ ਤੇ ਹੋਰ ਬੜੇ ਵਧੀਆ ਸਮਾਜਿਕ, ਜਿਵੇਂ ਕਿ ਖੂਨਦਾਨ ਕੈਂਪ ਹੋ ਗਿਆ ਤੇ ਇੱਥੇ ਗੁਰੂ ਜੀ ਦਾ ਲੰਗਰ ਜਿਹੜਾ ਅੱਠੋਂ ਪਹਿਰ ਚੱਲਦਾ ਪਿਆ ਵਾ, ਤਾਂ ਇੱਥੇ ਨਤਮਸਤਕ ਹੋਣ ਦਾ ਜਿਹੜਾ ਮੌਕਾ ਮਿਲਿਆ, ਤਾਂ ਮੈਂ ਆਪਣੇ ਆਪ ਨੂੰ ਬਹੁਤ ਭਾਗਿਆਸ਼ਾਲੀ ਸਮਝਦਾ ਕਿ ਜੀ ਇੱਥੇ ਅਸੀਂ ਆਏ ਹੈਗੇ ਆ। ਬਾਕੀ ਅਸੀਂ ਪੁਲਿਸ ਪ੍ਰਬੰਧ ਵੀ ਜਿਹੜੇ ਇੱਥੇ ਪੁਖਤਾ ਕੀਤੇ ਹੋਏ ਆ। ਸਾਡੀਆਂ ਟੀਮਾਂ ਸਿਵਲ ਵਰਦੀ ਦੇ ਵਿੱਚ ਵੀ ਤੇ ਉੱਦਾਂ ਵੀ ਜਿਹੜੀਆਂ ਲੱਗੀਆਂ ਹੋਈਆਂ ਨੇ, ਤੇ ਸਾਰੇ ਸ਼ਰਧਾਲੂਆਂ ਨੂੰ ਇਸ ਚੀਜ਼ ਦੀ ਬਹੁਤ-ਬਹੁਤ ਵਧਾਈ ਤੇ ਖਾਸ ਤੌਰ ਤੇ ਵੱਡਾ ਘੱਲੂਘਾਰਾ ਕਲੱਬ ਨੂੰ ਇਸ ਲਈ ਬਹੁਤ-ਬਹੁਤ ਸ਼ੁਭਕਾਮਨਾਵਾਂ।
ਅੱਜ ਸਾਡੀ ਇਤਿਹਾਸਕ ਜਗ੍ਹਾ ਵੱਡਾ ਘੱਲੂਘਾਰਾ ਜੀ, ਜਿੱਥੇ ਸਾਡੇ ਪੈਂਤੀ ਹਜ਼ਾਰ ਸਿੰਘ ਸਿੰਘ ਸ਼ਹੀਦ ਹੋਏ ਨੇ, ਉਸ ਜਗ੍ਹਾ ਤੇ ਅੱਜ ਬਹੁਤ ਵੱਡਾ ਉਪਰਾਲਾ ਗਰੀਬ ਬੱਚਿਆਂ ਦੇ ਸ਼ਾਦੀਆਂ ਕਰਕੇ ਗਰੀਬਾਂ ਦੇ ਸੁਪਨਿਆਂ ਤੇ ਅੱਜ ਬਹੁਤ ਵੱਡਾ ਉਹਨਾਂ ਨੂੰ ਮਹਿਲ ਉਸਾਰਿਆ ਜਾ ਰਿਹਾ ਹੈ, ਤਾਂ ਕਿ ਗੁਰੂ ਜੀ ਦੇ ਆਸ਼ੀਰਵਾਦ ਤੋਂ ਲੈ ਕੇ ਉਹ ਆਪਣਾ ਜੀਵਨ ਸ਼ੁਰੂ ਕਰਨਗੇ। ਸੋ ਮੈਂ ਘੱਲੂਘਾਰਾ ਦੀ ਕਮੇਟੀ ਹੈ ਸਾਰੀ, ਸਾਰੇ ਭਰਾਵਾਂ ਨੂੰ, ਸਾਰੇ ਮਹਾਂਪੁਰਸ਼ਾਂ ਨੂੰ ਇਸ ਗੱਲ ਦੀ ਬਹੁਤ ਬਹੁਤ ਵਧਾਈ ਦਿੰਦਾ ਤੇ thank you.
ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਦੇਖਦੇ ਰਹੋ The Real Punjab.